ਮਤਰੀ ਪੰਜਾਬ ਸਰਦਾਰ ਗੁਰਮਨ ਸਿੰਘ ਮਾਨੀ ਨੇ ਅਰੋਗ ਲਾਇਆ ਕੇਂਦਰ ਤੇ ਫਿਰ ਮੈਨੂੰ ਕਿਹਾ ਗਤਨੀ ਦਿੱਤੀ ਪੈਰਾਓਲਪਿਕਸ ਦੀ ਜਾਣ ਦੀ ਮੈਂ ਉੱਥੇ ਖਿਡਾਰੀਆਂ ਦਾ ਹੌਸਲਾ ਬੁਲੰਦੀ ਮੰਨੇ ਕੰਮ ਸਮੇਤੋ ਪਹਿਲਾ ਕਰਨਾ ਚਾਹੀਦਾ ਸੀ ਉਹ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਇਹਨਾਂ ਨੇ ਦੇਰੀ ਮਾਨਤਾ ਪਰ ਦੇਰੀ ਨਾਲ ਅਪਲਾਈ ਕੀਤਾ ਇਹਨਾਂ ਦੀ ਸੁਰੱਖਿਆ ਦਾ ਵੀ ਮੁੱਢਲਾ ਦੇ ਵੀ ਜਾਣਾ ਪੰਜਾਬ ਦੇ ਮੁੱਖ ਮੰਤਰੀ ਨੇ ਸਤਿ ਆਨਿਯਾ ਮੁੱਖ ਮੰਤਰੀ ਨੇ ਔਰ ਮੈਂ ਇਹ ਸਮਝਦਾ ਕਿ ਉਹ ਦੇਰੀ ਦੀ ਵਜ੍ਹਾ ਕਰਕੇ ਔਰ ਆਪਣੀ ਸੁਰੱਖਿਆ ਦੇ ਕਾਰਨਾਂ ਦੀ ਵਜ੍ਹਾ ਕਰਕੇ ਮਾਨ ਸਾਹਿਬ ਨੂੰ ਇਸ ਤਰ੍ਹਾਂ ਦੇ ਕਮੈਂਟਸ ਕੇ ਹਰ ਗੱਲ 'ਚ ਪ੍ਰਧਾਨ ਮੰਤਰੀ ਦੇ ਖਿਲਾਫ ਬੋਲਣਾ ਇਹ ਕੰਮ ਕਰਨਾ ਇਹਨਾਂ ਦੇ ਚਿਹਰਾ ਖਰਾਬ ਕਰਨ ਵਾਲੀ ਲੱਗੇ ਉਹ ਨਹੀਂ ਲੱਗਣਾ ਚਾਹੀਦਾ ਇਸੇ ਲਈ ਅچھے ਸੰਬੰਧ ਨਹੀਂ ਵਰਦੇ ਤੇ ਮਾਨ ਸਾਹਿਬ ਨੂੰ ਬੜੀ ਪ੍ਰਾਰਥਨਾ ਹੈ ਕਿ ਕੰਮ ਨੂੰ ਇੰਨਾ ਨਾ ਬਣਾਉਣੇ ਉਹਦੀ ਆਪਣੀ ਗੰਤੀ ਆਪਰੀ ਕੰਮੀ ਉਹਨੂੰ ਕਰਨਾਂ ਜ਼ਰੂਰ ਦੇਖ ਰਿਹਾ ਹੈ ਔਰ ਉਹ ਇਹ ਵਿਦੇਸ਼ ਮੰਤਰਾਲੇ ਨੇ ਦੱਸ ਵੀ ਦਿੱਤਾ ਔਰ ਦੂਸਰਾ ਜਿਹੜਾ ਹੈਗਾ ਸਨਵਾਨਾ ਸਾਹਿਬ ਸਾਡੇ ਪੂਨਾ ਦੇ ਯੂਐਸਏ ਦੇ ਨਾਲ ਸੀ ਔਰ ਉਹਨਾਂ ਦੇ ਕੀ ਕਾਰਨ ਰਹੇ ਨੇ ਉਹਨਾਂ ਨੂੰ ਵੀ ਗੱਲ ਕਰਨ ਲੈਣੀ ਚਾਹੀਦੀ ਹੈ ਕਿਸੇ ਨੂੰ ਭਾਜਪਾ ਕਿਸੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਨਹੀਂ ਕਰਦੀ ਨਾ ਸਾਡੀ ਸਰਕਾਰ ਕਰਦੀ ਹੈ ਇਹ ਪੰਜਾਬ ਦੇ ਲੋਕਾਂ ਨੂੰ ਗਲਫ੍ਰੈਂਡ ਨਹੀਂ ਨਾ ਪਾਉਣ ਇਹ ਆਪਣਾ ਸਨਮਾ ਬੜੀ ਮਤਭਾਗੀ ਕਰਨਾ ਔਰ ਸਾਨੂੰ ਸੱਚੀ ਜੀ ਗੱਲ ਕਰਨੀ ਚਾਹੀਦੀ ਹੈ ਉਹ ਨਹੀਂ